ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਅੱਜ ਦੀ ਅਪਡੇਟ ਕੀ ਹੈ ਜੀ ਕਿ ਸਿੱਖਿਆ ਵਿਭਾਗ ਵੱਲੋਂ ਜਿਹੜਾ ਹੈਗਾ ਇੱਕ ਨਵਾਂ ਪੱਤਰ ਜਾਰੀ ਹੋਇਆ। ਕੀ ਹੈ ਜੀ? ਸਿੱਖਿਆ ਬੋਰਡ ਵੱਲੋਂ ਅਕਾਦਮਿਕ ਸੈਸ਼ਨ ਪੱਚੀ ਛੱਬੀ ਤੋਂ ਪ੍ਰੀਖਿਆ ਫੀਸਾਂ ਤੇ ਸਰਟੀਫਿਕੇਟ ਦੇ ਫੀਸਾਂ 'ਚ ਵਾਧਾ ਕੀਤਾ ਹੈਗਾ। ਤਾਂ ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਜਿਹੜਾ ਹੈਗਾ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਜਿਹੜਾ ਪ੍ਰਾਈਵੇਟ ਦਾ ਰੰਗ ਚੜ੍ਹਨਾ ਸ਼ੁਰੂ ਹੋ ਗਿਆ, ਠੀਕ ਹੈ ਜੀ। ਪਿਛਲੇ ਦੋ ਤਿੰਨ ਸਾਲਾਂ ਦੇ ਵਿੱਚ ਹੀ ਜਿਹੜੀਆਂ ਫੀਸਾਂ ਦੇ ਵਿੱਚ ਅਤੇ ਡੀ ਐਮ ਸੀ, ਜਿਹੜਾ ਆਪਾਂ ਕਹਿ ਦਈਏ ਵੀ ਅਸਲ ਮਾਰਕ ਜਿਹੜੀ ਕਾਪੀ ਹੁੰਦੀ ਹੈ, ਉਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹ ਜਿਹੜੀ ਹੈਗੀ ਫੀਸਾਂ ਵਿੱਚ ਵਾਧਾ ਕੀਤਾ ਗਿਆ, ਠੀਕ ਹੈ ਜੀ। ਸੋ ਜਿਸ ਤਰ੍ਹਾਂ ਕਿ ਪਹਿਲਾਂ ਅੱਠਵੀਂ, ਦਸਵੀਂ, ਬਾਰ੍ਹਵੀਂ ਬੋਰਡ ਦੀਆਂ ਪ੍ਰੀਖਿਆਵਾਂ ਹੁੰਦੀਆਂ ਸੀ, ਉਹਨਾਂ ਦੇ ਵਿੱਚ ਵੀ ਜਿਹੜੀ ਫੀਸਾਂ ਸੀ ਉਹ ਤਕਰੀਬਨ ਹਜ਼ਾਰ ਬਾਰ੍ਹਾਂ ਸੌ ਤੱਕ ਹੀ ਹੁੰਦੀ ਸੀ, ਠੀਕ ਹੈ ਜੀ। ਪਰ ਹੁਣ ਜਿਹੜੀ ਉਹ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੇ ਫੀਸਾਂ ਦੇ ਵਿੱਚ ਕਾਫੀ ਚੇਂਜ ਕੀਤਾ। ਤਾਂ ਕੀ ਹੈ ਜੀ? ਬਜਟ ਅਤੇ ਵਿੱਤੀ ਸਾਲ ਪੱਚੀ ਦੇ ਬਜਟ ਅਨੁਮਾਨ ਕੀਤੀਆਂ ਸਿਫਾਰਸ਼ਾਂ ਤਹਿਤ ਪੱਚੀ ਛੱਬੀ ਤੋਂ ਅੱਠਵੀਂ, ਦਸਵੀਂ ਅਤੇ ਬਾਰ੍ਹਵੀਂ ਸ਼੍ਰੇਣੀ ਦੀਆਂ ਪ੍ਰੀਖਿਆਵਾਂ ਫੀਸਾਂ ਅਤੇ ਸਰਟੀਫਿਕੇਟ ਵਿੱਚ ਵਾਧਾ ਕੀਤਾ ਗਿਆ। ਜਾਣਕਾਰੀ ਮੁਤਾਬਕ ਸੈਕਿੰਡ ਕਾਪੀ ਜੇਕਰ ਸਰਟੀਫਿਕੇਟ ਵੈਰੀਫਿਕੇਸ਼ਨ ਸਰਟੀਫਿਕੇਟ ਦੇ ਤੁਸੀਂ ਲੈਣੀ ਹੈ, ਟਰਾਂਸਕ੍ਰਿਪਟ ਦੀ ਫੀਸ ਨੌ ਸੌ ਰੁਪਈਆ ਜੀ, ਠੀਕ ਹੈ। ਆਪਾਂ ਜਿਹੜੇ ਅੱਠਵੀਂ, ਨੌਵੀਂ, ਦਸਵੀਂ ਦੀ ਵੈਰੀਫਿਕੇਸ਼ਨ ਕਰਵਾਉਣੇ ਆ, ਠੀਕ ਹੈ ਜੀ, ਆਪਾਂ ਜਿਹੜੇ ਮੇਰੇ ਭੈਣ ਭਰਾ ਸਰਕਾਰੀ ਡਿਪਾਰਟਮੈਂਟ 'ਚ ਆਉਂਦੇ ਆ, ਹੈ ਨਾ, ਸਰਕਾਰੀ ਕਰਮਚਾਰੀ ਬਣਦੇ ਆ, ਤਾਂ ਉਹਨਾਂ ਦੀ ਦਸਵੀਂ ਅਤੇ ਬਾਰ੍ਹਵੀਂ ਦੀ ਡੀ ਐਮ ਸੀ ਦੀ ਵੈਰੀਫਿਕੇਸ਼ਨ ਹੁੰਦੀ ਹੈ, ਦੇਖੋ ਬੋਰਡ ਨੂੰ ਭੇਜੀ ਜਾਂਦੀ ਹੈ, ਠੀਕ ਹੈ ਜੀ। ਪਹਿਲਾਂ ਉਹਦੀ ਫੀਸ ਜਿਹੜੀ ਉਹ ਅੱਠ ਸੌ ਰੁਪਈਆ ਸੀ, ਤਾਂ ਹੁਣ ਵਧਾ ਕੇ ਉਹ ਨੌ ਸੌ ਰੁਪਈਆ ਕਰ ਦਿੱਤੀ ਗਈ ਹੈ। ਇਸੇ ਤਰ੍ਹਾਂ ਹੀ ਜਦ ਕਿ ਮਾਈਗ੍ਰੇਸ਼ਨ ਸਰਟੀਫਿਕੇਟ ਦੀ ਫੀਸ ਛੇ ਸੌ ਰੁਪਈਆ ਕਰ ਦਿੱਤੀ ਗਈ ਹੈ। ਉਸ ਤੋਂ ਬਾਅਦ ਜਿਹੜੀ ਹੈਗੀ ਹੈ ਪ੍ਰਤੀ ਗਲਤੀ, ਜੇਕਰ ਬਾਈ ਚਾਂਸ ਤੁਹਾਡੇ ਡੀ ਐਮ ਸੀ ਦੇ ਵਿੱਚ ਕੋਈ ਗਲਤੀ ਆ ਜਾਂਦੀ ਹੈ, ਤਾਂ ਗਲਤੀ ਦੀ ਇੱਕ ਗਲਤੀ ਦੀ, ਠੀਕ ਹੈ ਜੀ, ਹੁਣ ਬਾਈ ਚਾਂਸ ਜਿਵੇਂ ਲਾ ਲਓ ਵੀ ਕਿਸੇ ਦਾ ਨਾਮ ਪਰਮਜੀਤ ਹੈ, ਠੀਕ ਹੈ, ਪਰਮ ਦੇ ਵਿੱਚ ਪੀ ਏ ਆਰ ਏ ਐਮ, ਠੀਕ ਹੈ ਜੀ, ਉਹ ਨਹੀਂ ਹੈਗਾ ਜਾਂ ਏ ਹੈਗਾ, ਕਈਆਂ ਅਕਸਰ ਆਪਾਂ ਦੇਖਿਆ ਵੀ ਉਹ ਕਈ ਏ ਨਾਲ ਪਾਉਂਦੇ ਆ ਜਾਂ ਨਹੀਂ ਪਾਉਂਦੇ, ਠੀਕ ਹੈ। ਤਾਂ ਉਹਦੇ ਵਿੱਚ ਜੇਕਰ ਤੁਸੀਂ ਉਹਦੀ ਵੀ ਕਰੈਕਸ਼ਨ ਕਰਾਉਣੀ ਹੈ ਤਾਂ ਪਰ ਜਿਸ ਤਰ੍ਹਾਂ ਕਿ ਏ ਦਾ ਮੁੱਲ ਤੁਹਾਨੂੰ ਹੁਣ ਤੇਰ੍ਹਾਂ ਸੌ ਰੁਪਏ ਦੇ ਕੇ ਉਹ ਸਹੀ ਕਰਵਾਉਣਾ ਪਊਗਾ। ਇਸੇ ਤਰ੍ਹਾਂ ਹੀ ਇਸ ਤਰ੍ਹਾਂ ਅੱਠਵੀਂ ਸ਼੍ਰੇਣੀ ਦੇ ਰੈਗੂਲਰ ਰੀਪੇਅਰ ਲੀਬਰ ਕਰਦੇ ਫੀਸ ਇੱਕ ਹਜ਼ਾਰ ਪੰਜਾਹ ਰੁਪਏ। ਜੇ ਤੁਹਾਡੀ ਕੋਈ ਫੀ ਆਪਣਾ ਸੋਰੀ ਰੀਪੇਅਰ ਆਉਂਦੀ ਹੈ ਤਾਂ ਉਹਦੀ ਇੱਕ ਹਜ਼ਾਰ ਪੰਜਾਹ ਰੁਪਏ ਫੀਸ ਹੈ। ਸਰਟੀਫਿਕੇਟ ਫੀਸ ਹੈ ਜਿਹੜੀ ਉਹ ਦੋ ਸੌ ਵੀਹ ਰੁਪਏ ਹੈ, ਠੀਕ ਹੈ ਜੀ ਦੋਸਤੋ। ਤਾਂ ਮਤਲਬ ਜਿਹੜਾ ਹੈਗਾ ਸੌ ਰੁਪਏ ਤੋਂ ਵਧਾ ਕੇ ਡੇਢ ਸੌ, ਫਿਰ ਡੇਢ ਸੌ 'ਤੇ ਵੀ ਗੱਲ ਨਹੀਂ ਰੁਕੀ ਤਾਂ ਦੋ ਸੌ ਵੀਹ ਰੁਪਏ ਹੁਣ ਡੀ ਐਮ ਸੀ ਦੀ ਫੀਸ ਹੋਊਗੀ। ਅੱਠਵੀਂ ਅਤੇ ਦਸਵੀਂ ਦੇ ਡੀ ਐਮ ਸੀ ਦੀ ਫੀਸ ਹੈਗੀ ਹੈ ਜੀ ਦੋ ਸੌ ਵੀਹ ਰੁਪਏ, ਠੀਕ ਹੈ ਜੀ।
ਉਸ ਤੋਂ ਬਾਅਦ ਜਿਹੜੀ ਰੈਗੂਲਰ ਪ੍ਰੀਖਿਆ ਹੋਊਗੀ ਤੇ ਪੰਦਰਾਂ ਸੌ ਰੁਪਏ ਦੀ ਪ੍ਰੀਖਿਆ ਫੀਸ ਹੋਊਗੀ। ਇਸੇ ਤਰ੍ਹਾਂ ਹੀ ਜੇਕਰ ਵਾਧੂ ਵਿਸ਼ਾ ਜੇਕਰ ਰੱਖਿਆ ਗਿਆ ਕਿਸੇ ਨੇ ਤਾਂ ਉਹਦੀ ਬਾਰਾਂ ਸੌ ਰੁਪਏ ਫੀਸ ਹੈ। ਪਰ ਜਿਹੜਾ ਦਰਜਾ ਵਧਾਉਣ ਲਈ, ਠੀਕ ਹੈ ਜੀ, ਜਿਸ ਤਰ੍ਹਾਂ ਕਿ ਰੀਵੈਲੂਏਸ਼ਨ ਜਾਂ ਰੀਚੈਕਿੰਗ ਹੁੰਦੀ ਹੈ, ਤਾਂ ਉਹਦਾ ਦੋ ਹਜ਼ਾਰ ਰੁਪਈਆ ਅਲੱਗ ਤੋਂ ਤੁਹਾਨੂੰ ਦੇਣਾ ਪਊਗਾ। ਤਾਂ ਇਸੇ ਤਰ੍ਹਾਂ ਹੀ ਚਾਰ ਸੌ ਰੁਪਈਆ ਵਾਧੂ ਵਿਸ਼ੇ ਦੀ ਫੀਸ ਹੈ, ਜਦ ਕਿ ਇਸੇ ਸਾਲ ਚੌਵੀ ਪੱਚੀ ਦੇ ਵਿੱਚ ਇਹ ਫੀਸ ਤਿੰਨ ਸੌ ਰੁਪਈਆ ਸੀ, ਜਦ ਕਿ ਸੌ ਰੁਪਈਆ ਫਿਰ ਇਹਦੇ ਵਿੱਚ ਵੀ ਜਿਹੜਾ ਉਹ ਵਾਧਾ ਕੀਤਾ ਗਿਆ। ਸਰਟੀਫਿਕੇਟ ਉਸੇ ਤਰ੍ਹਾਂ ਹੀ ਵੀਹ ਦੋ ਸੌ ਵੀਹ ਰੁਪਏ। ਅਤੇ ਬਾਰ੍ਹਵੀਂ ਸ਼੍ਰੇਣੀ ਦੀ ਜੇਕਰ ਗੱਲ ਕਰ ਲਈਏ ਤਾਂ ਉੱਨੀ ਸੌ ਰੁਪਈਆ ਜਿਹੜੀ ਇਹਦੀ ਹੈਗੀ ਹੈ ਜੀ ਐਗਜ਼ਾਮੀਨੇਸ਼ਨ ਫੀਸ ਹੈ। ਸੋਲਾਂ ਸੌ ਰੁਪਈਆ ਜਿਹੜੀ ਹੈਗੀ ਆ ਵਾਧੂ ਵਿਸ਼ਾ ਜਾਂ ਕੰਪਾਰਟਮੈਂਟ ਆਉਂਦੀ ਹੈ, ਹੈ ਨਾ, ਉਹਦੀ ਲਿੱਤੀ ਜਾਂਦੀ ਹੈ ਅਤੇ ਤੇਈ ਸੌ ਰੁਪਏ ਦੇ ਵਿੱਚ ਤੁਸੀਂ ਦਰਜਾ ਆਪਦਾ ਵਧਾ ਸਕਦੇ ਹੋ। ਅਤੇ ਇਸੇ ਤਰ੍ਹਾਂ ਹੀ ਡੀ ਐਮ ਸੀ ਦੀ ਫੀਸ ਜਿਹੜੀ ਉਹ ਦੋ ਸੌ ਸੱਤਰ ਰੁਪਈਏ ਦੋਸਤੋ, ਠੀਕ ਹੈ ਜੀ। ਅਤੇ ਕੰਟੀਨਿਊਸ਼ਨ ਵੀ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਆ ਇਸ ਚੌਵੀ ਪੱਚੀ ਦੇ ਵਿੱਚ ਕੰਟੀਨਿਊਸ਼ਨ ਭਰੀ ਗਈ ਸੀ, ਉਹ ਡੇਢ ਸੌ ਰੁਪਈਆ ਜਿਹੜੀ ਉਹ ਕੰਟੀਨਿਊਸ਼ਨ ਭਰੀ ਗਈ ਸੀ ਅਤੇ ਹੁਣ ਜਿਹੜੀ ਕੰਟੀਨਿਊਸ਼ਨ ਹੈ ਉਹ ਦੋਸਤੋ ਢਾਈ ਸੌ ਰੁਪਈਆ ਕਰ ਦਿੱਤੀ ਗਈ ਹੈ, ਠੀਕ ਹੈ ਜੀ। ਤਕਰੀਬਨ ਹਰ ਫੀਸ ਦੇ ਵਿੱਚ ਸੌ ਤੋਂ ਲੈ ਕੇ ਡੇਢ ਸੌ, ਦੋ ਸੌ ਤੋਂ ਰੁਪਈਏ ਤੱਕ ਜਿਹੜਾ ਵਾਧਾ ਉਹ ਕੀਤਾ ਗਿਆ। ਇਸ ਤਰ੍ਹਾਂ ਹੀ ਵਾਧੂ ਵਿਸ਼ੇ ਦੀ ਜਿਹੜੀ ਫੀਸ ਹੈ ਉਹ ਤਿੰਨ ਸੌ ਸੀ, ਪਰ ਹੁਣ ਜਿਹੜੀ ਵੱਧ ਕੇ ਉਹ ਚਾਰ ਸੌ ਰੁਪਈਆ ਕਰ ਦਿੱਤੀ ਗਈ ਹੈ ਅਤੇ ਡੀ ਐਮ ਸੀ ਦੋ ਸੌ ਸੱਤਰ ਰੁਪਏ ਜਿਹੜੀ ਉਹ ਫੀਸ ਤੁਹਾਨੂੰ ਅਲੱਗ ਤੋਂ ਡੀ ਐਮ ਸੀ ਦੀ ਉਹ ਦੇਣੀ ਪਊਗੀ। ਸੋ ਦੋਸਤੋ, ਤੁਹਾਨੂੰ ਕਿੱਥੋਂ ਤੱਕ ਲੱਗਦਾ ਹੈ ਵੀ ਜਿਹੜਾ ਸਿੱਖਿਆ ਵਿਭਾਗ ਵੱਲੋਂ ਇੱਕਦਮ ਜਿਹੜਾ ਹੈਗਾ ਇਹਨਾਂ ਫੀਸਾਂ ਦੇ ਵਿੱਚ ਅਤੇ ਸਰਟੀਫਿਕੇਟ ਡੀ ਐਮ ਸੀ ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ, ਕਿੱਥੋਂ ਤੱਕ ਸਹੀ ਹੈ? ਆਪਣੇ ਕਮੈਂਟ ਜ਼ਰੂਰ ਦਿਓ ਅਤੇ ਜਲਦੀ ਹੀ ਯੂਨੀਅਨ ਦੇ ਨਾਲ ਮਿਲ ਕੇ ਜਾਂ ਇਹਨਾਂ ਦੇ ਨਾਲ ਇਸ ਕੰਮ ਦੀ ਜਿਹੜੀ ਸਿੱਖਿਆ ਵਿਭਾਗ ਵੱਲੋਂ ਕੀਤੀ ਜਾ ਰਹੀ ਹੈ, ਹੈ ਨਾ, ਫੀਸਾਂ ਦੇ ਵਿੱਚ ਵਾਧਾ ਕੀਤਾ ਜਾ ਰਿਹਾ, ਇਹਦੀ ਨਿਖੇਧੀ ਕੀਤੀ ਵੀ ਗਈ ਹੈ ਅਤੇ ਕਾਫੀ ਮਤਲਬ ਲੋਕਾਂ ਦੇ ਵਿੱਚ ਰੋਸ ਵੀ ਹੈ, ਵਿਭਾਗ ਦੇ ਵਿੱਚ ਵੀ, ਅਧਿਆਪਕਾਂ ਦੇ ਵਿੱਚ ਵੀ, ਕਿਉਂਕਿ ਆਪਾਂ ਨੂੰ ਵੀ ਪਤਾ ਵੀ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪੜ੍ਹਦੇ ਆ ਉਹ ਬਿਲਕੁਲ ਗਰੀਬ ਘਰਾਂ ਦੇ ਬੱਚੇ ਪੜ੍ਹਦੇ ਆ, ਠੀਕ ਹੈ ਜੀ। ਸੋ ਕਈ ਵਾਰ ਤਾਂ ਉਹਨਾਂ ਕੋਲੇ ਦਸ ਰੁਪਏ ਤੱਕ ਵੀ ਨਹੀਂ ਹੁੰਦੇ। ਸੋ ਇਸੇ ਕਰਕੇ ਥੋੜ੍ਹੇ ਸੌ ਸੌ ਹਰੇਕ ਪੀਸ ਦੇ ਵਿੱਚ ਸੌ ਸੌ, ਦੋ ਦੋ ਸੌ ਵਾਧਾ ਕਰਨਾ ਇਹ ਕਿਤੇ ਨਾ ਕਿਤੇ ਜਿਹੜਾ ਹੈਗਾ ਉਹ ਗਲਤ ਗੱਲ ਹੈ। ਤੁਹਾਡੇ ਕੀ ਵਿਚਾਰ ਹੈ? ਆਪਣੇ ਵਿਚਾਰ ਜ਼ਰੂਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਜਾਣਕਾਰੀ ਦੇ ਨਾਲ, ਤਦ ਤੱਕ ਲਈ ਧੰਨਵਾਦ।